ਤੇ ਜੇ ਮੰਮੀ ਡੈਡੀ ਹੁੰਦੇ ਤੇ ਉਹਨਾਂ ਉਹਨਾਂ ਨੂੰ ਟੈਨਸ਼ਨ ਹੁੰਦੀ, ਇੱਦਾਂ ਸਾਨੂੰ ਟੈਨਸ਼ਨ ਪਈ ਸੀ। ਤੇ ਚਲੋ ਥੋੜ੍ਹਾ ਜਿਹਾ ਭਾਰ ਹੌਲਾ ਹੋ ਗਿਆ ਹੁਣ ਇੱਕ ਜਾਣੀ ਦਾ ਤੇ।
ਗੱਲ ਤਾਂ ਤੇਰੀ ਸਹੀ ਆ, ਵਧੀਆ ਵਧੀਆ ਵਿਆਹ ਹੋ ਗਿਆ ਉਦਾਂ। ਬੜੀ ਟੈਨਸ਼ਨ ਸੀ ਮੇਰੇ ਦਿਮਾਗ ਤੇ ਵੀ ਕੋਈ ਨਾ ਕੋਈ ਚੀਜ਼ ਨਾ ਥੁੜ ਜੇ, ਭੱਜ ਨੱਠ। ਸਾਰਿਆਂ ਨੂੰ ਮੈਂ ਆਖਿਆ ਸੀ ਵੀ ਕੋਈ ਵੀ ਕਿਸੇ ਨੂੰ ਕੋਈ ਲੋੜ ਹੋਵੇ ਨਾ ਤਾਂ ਮੈਨੂੰ ਫੋਨ ਕਰਿਓ, ਉਸੇ ਵੇਲੇ ਚੀਜ਼ ਹਾਜ਼ਰ ਕਰਾਂਗੇ।
ਨਾ ਮੈਂ ਤੈਨੂੰ ਸਾਰੇ ਅੰਦਰ ਵੇਖਣ ਡਿਆ ਤੇ ਤੂੰ ਇੱਥੇ ਖਲੋਤੀ ਆ, ਇੱਥੇ ਸੰਤਰੇ ਲੱਗ ਕੀ ਕਰਨ ਦੀ ਗਿਣਦੀ ਆ?
ਹਾਏ ਹਾਏ ਬਾਬਾ, ਮੈਂ ਸੰਤਰੇ ਕਿਉਂ ਗਿਣਨੇ ਆ?
ਤੇ ਏਦਾਂ
ਤੁਹਾਨੂੰ ਪਤਾ ਵਾ ਵਿਆਹ 'ਚ ਪਕੌੜੇ ਪਕੌੜੇ ਖਾ ਲਏ ਆ ਤੇ ਹੋਰ ਤਰ੍ਹਾਂ ਹੋਣ ਡਿਆ, ਕਾਹਲੀ ਪੈਣ ਡਈ, ਮੈਂ ਕਿਹਾ ਚੱਲ ਸੰਤਰਾ ਖਾਣੀ ਆ।
ਚੱਲ ਏਦਾਂ ਕਰ, ਜੇ ਤੂੰ ਨਹੀਂ ਨਾ ਜਾਣਾ ਗੁਰਲੀਨ ਤੇ ਮੈਂ ਪਿੰਡ ਚੱਲਿਆ ਵਾਂ ਫਿਰ ਜਿੱਦਾਂ।
ਕੋਈ ਗੱਲ ਨੀ, ਮੈਂ ਕੱਪੜੇ ਪਾ ਦਿੰਨੀ ਆ, ਤੁਸੀਂ ਆਪਣੇ ਲੈ ਜਾਓ।
ਸੁਣਾਓ।
ਅੱਜ ਤੁਹਾਡਾ ਲੱਗ ਗਿਆ ਟਾਈਮ?
ਹਾਂਜੀ ਭੈਣ ਜੀ, ਮੈਂ ਠੀਕ ਨਹੀਂ ਸੀ ਹੈਗੀ।
ਬਹਿ ਜਾਓ। ਹਾਂ, ਤੇ ਦੋ ਘੜੀਆਂ ਫਿਰ ਪਾਣੀ ਵੀ ਇਕੱਲਿਆਂ ਨੇ ਵਾਰਿਆ ਤੇ ਮੇਰੀ ਨੂੰਹ ਕੀ ਆਖੂਗੀ, ਦਾ ਸਰੀਕਾ ਹੀ ਹੈ ਨੀਗਾ। ਔਖਾ ਸੌਖਾ ਬੰਦਾ ਦੋ ਘੜੀਆਂ ਟਾਈਮ ਭਗਤਾ ਲੈਂਦਾ ਵਾ।
ਨਹੀਂ ਸਰੀ ਸਰੀ
ਭਾਬੀ ਜੀ, ਤੁਸੀਂ ਕਿੰਨੇ ਸਿੰਪਲ ਜਿਹੇ ਤਿਆਰ ਹੋਏ ਹੋ। ਤੁਹਾਨੂੰ ਪਤਾ ਵਾ ਹਜੇ ਨਵਾਂ ਸਮਾਂ ਤੁਹਾਡਾ ਵਿਆਹ ਹੋਇਆ ਵਾ, ਕਿੰਨੇ ਜਾਣਿਆਂ ਨੇ ਵੇਖਣ ਆਉਣਾ ਤੁਹਾਨੂੰ।
ਉਹਨਾਂ ਮੈਨੂੰ ਗਾਂਹ ਮਿਲਣ ਆਉਣਾ ਤੇ ਮੈਂ ਵਾਕਈ ਗੁਰਲੀਨ ਦੀ ਗੱਲ ਸੁਣੋ, ਕਿੰਨੀ ਸਿੰਪਲ ਜੀ ਬਣੀ ਆ। ਸਾਰਿਆਂ ਨੇ ਕਹਿਣਾ ਕਿ ਨਵਾਂ ਨਵਾਂ ਵਿਆਹ ਹੋਇਆ ਵਾ ਤੇ ਕਿੰਨੀ ਸਿੰਪਲ ਜੀ ਵਹੁਟੀ ਬਣ ਕੇ ਬੈਠੀ ਸੀ।
ਹੋਰ ਬਹੂ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਮੈਂ ਚਾਚੀ ਆ ਤੇਰੀ।
ਹਾਂਜੀ, ਲੱਗ ਗਿਆ ਸੀ ਜੇ ਪਤਾ।
ਹੋਰ ਠੀਕ ਠਾਕ?
ਬਹਿ ਜਾਓ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ ਲੱਗਾ ਜੀ।
ਹਾਂਜੀ, ਤੁਸੀਂ ਤੇ ਆਏ ਨਹੀਂ ਕੱਲ੍ਹ ਤੇ ਮੈਂ ਵੇਖਣ ਡਈ ਹਾਂ ਵੀ ਚਾਚੀ।
ਉਹ ਅੱਗੇ ਭੈਣ ਜੀ ਗੁੱਸੇ ਹੋਣ ਡੇ ਆ।
ਹਾਂਜੀ।
ਹਾਂ, ਮੈਂ ਕਿਹਾ ਠੀਕ ਨਹੀਂ, ਮੇਰੇ ਕੋ ਆਇਆ ਹੀ ਨਹੀਂ ਗਿਆ।
ਅੱਛਾ।
ਤੇ ਉਹ ਫਿਰ ਡੇ ਗੁੱਸਾ ਕੱਢਣ, ਮੈਂ ਕਿਹਾ ਨਹੀਂ, ਮੈਂ ਹੁਣ ਹੋ ਕੇ ਆਉਣੀ ਆ।
ਹਾਂ, ਚਲੋ ਵਧੀਆ ਕੀਤਾ ਜੇ ਆਏ ਜੇ ਤੇ ਨਾਲੇ ਮੈਨੂੰ ਵੀ ਬੜਾ ਵਧੀਆ ਲੱਗਾ।
ਹਾਂ, ਹੋਰ ਪਿੰਡ ਵਾਲੇ ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ ਜੀ।
ਹਾਂ ਚਲੋ ਬਾਕੀ ਵਧੀਆ, ਆਪਣਾ ਆਪਣਾ ਕੰਮ ਕਾਰ ਕੀਤਾ। ਚਲੋ ਕਿਸੇ ਵੇਲੇ ਉੱਧਰ ਆ ਗਈ, ਕਿਸੇ ਵੇਲੇ ਹੁਣ ਬੁਲਾਉਂਦੇ ਤੁਹਾਨੂੰ ਥੋੜੇ ਦਿਨਾਂ ਨੂੰ।
ਹਾਂ।
ਤੇ ਫਿਰ ਆਉਣ ਜਾਣ ਹੋ ਜਾ ਕਰਨਾ ਵਾ, ਤੇ ਫਿਰ ਆ ਗਏ ਕਦੀ ਚਲ ਗਏ ਕਦੀ ਆ ਗਏ।
ਹਾਂਜੀ, ਆਵਾਂਗੇ ਜ਼ਰੂਰ। ਨਹੀਂ ਨਹੀਂ, ਜ਼ਰੂਰ ਆਵਾਂਗੇ ਚਾਚੀ ਜੀ।
ਕਿੱਥੇ ਗਿਆ ਉਹ?
ਬਾਜ ਨਾ ਹੁਣੇ ਘਰੇ ਹੀ ਸੀਗੇ, ਕਹਿਣ ਮੈਨੂੰ ਕੋਈ ਜ਼ਰੂਰੀ ਕੰਮ ਆ ਤੇ ਆ ਬਸ ਅੱਡੇ ਤੱਕ ਗਏ ਸੀਗੇ।
ਤੇ ਗੁਰਲੀਨ?
ਗੁਰਲੀਨ ਹੁਣੇ ਮੇਰੇ ਲਾਗੋਂ ਉੱਠ ਕੇ ਗਈ, ਕਹਿ ਮਿਲੀ ਨਹੀਂ ਤੁਹਾਨੂੰ? ਕਹਿਣ ਡਈ ਕਿ ਮੈਂ ਮਿਲ ਕੇ ਜਾਂਦੀ ਆ ਚਾਚੀ ਜੀ ਉਹਨਾਂ ਨੂੰ।
ਨਹੀਂ, ਮੈਨੂੰ ਨਹੀਂ ਮਿਲੀ।
ਉਹ ਨਾ ਲਵ ਵੀਰ ਜੀ ਨੇ ਚੱਲ ਜਾਣਾ ਸੀ ਨਾ ਭਾਜੀ ਨੇ, ਤੇ ਕਹਿਣ ਡਈ ਕਿ ਉਹ ਕਹਿਣ ਮੈਨੂੰ ਸਮਾਨ ਸਮੂਨ ਪਾ ਦੇ ਫਿਰ ਮੇਰਾ, ਤੇ ਉਹ ਕਹਿਣ ਡਈ ਫਿਰ ਮੈਂ ਤੋਰ ਕੇ ਆਈ ਉਹਨਾਂ ਨੂੰ।
ਠੀਕ
ਤੇ ਉਹ ਬਸ ਆ ਦੂਸਰੇ ਕਮਰੇ 'ਚ ਹੀ ਉਹਨਾਂ ਨੂੰ ਤੋਰਨ ਡਈ ਹੋਣੀ ਫਿਰ।
ਠੀਕ ਠੀਕ ਹੈ, ਚਲੋ ਮਿਲ ਪੈਂਦੇ ਆ, ਕੋਈ ਨਹੀਂ।
ਹਾਂਜੀ, ਤੇ ਮੈਂ ਸਗੋਂ ਗੁਰਲੀਨ ਨੂੰ ਕਿਹਾ ਸੀ ਤੂੰ ਰਹਿ ਪਈ, ਮੇਰਾ ਦਿਲ ਜਿਹਾ ਲੱਗ ਜੂਗਾ।
ਆਹ ਨਹੀਂ ਫਿਰ ਕੀ ਆ, ਨਨਾਣ ਭਰਜਾਈ ਚੱਲ।
ਹਾਂਜੀ, ਨਹੀਂ ਹਾਲੇ ਨਵਾਂ ਨਵਾਂ ਜੀ ਜਿਹਾ ਵੀ ਨਹੀਂ ਨਾ ਲੱਗਦਾ ਤੇ।
ਨਾ ਨਹੀਂ, ਇਹ ਤੇ ਹੈ ਹੀ ਆ।
ਹਾਂਜੀ, ਤੇ ਚਾਚੀ ਜੀ ਤੁਸੀਂ ਬਹੁਤ, ਫਿਰ ਮੈਂ ਚਾਹ ਬਣਾ ਕੇ ਲਿਆਉਂਦੀ ਜੇ।
ਨਹੀਂ ਨਹੀਂ ਸਮਨ, ਤੂੰ ਬਹਿ, ਗਏ ਭੈਣ ਜੀ ਚਾਹ ਬਣਾਉਣ, ਆਖਣ ਡਈ ਮੈਂ ਬਣਾ ਕੇ ਲਿਆਉਣੀ, ਤੂੰ ਜਾ ਗੱਲਾਂ ਬਾਤਾਂ ਕਰ ਵਹੁਟੀ ਨਾਲ।
ਅੱਛਾ ਠੀਕ ਜੇ, ਕੋਈ ਨਹੀਂ, ਨਹੀਂ ਤੇ ਮੈਂ ਬਣਾ ਦਿੰਦੀ, ਮੰਮੀ ਐਵੇਂ ਵਿਚਾਰੇ ਡਏ ਹੋਣੇ ਆ।
ਜਦੋਂ ਤੈਨੂੰ ਚੌਂਕੇ ਨਹੀਂ ਨਾ ਚਾੜਦੇ, ਓਨਾ ਚਿਰ ਤੂੰ ਕੋਈ ਕੰਮ ਨਹੀਂ ਆ ਕਰ ਸਕਦੀ। ਸਾਰੀ ਉਮਰ ਧੀਏ ਕੰਮ ਹੀ ਕਰਨੇ ਆ। ਆਪ ਹੀ ਸਾਰਾ ਘਰ ਬਾਰ ਤੂੰ ਆਪ ਹੀ ਸਾਂਭਣਾ ਵਾ। ਤੇ ਚੱਲ ਰੈਸਟ ਕਰ ਜਿੰਨੇ ਤੱਕ ਤੇਰੀ ਸੱਸ ਦਵਾਉਂਦੀ ਤੈਨੂੰ ਰੈਸਟ, ਤੇ ਕਰ ਰੈਸਟ। ਤੇ ਮੈਂ ਮੈਂ ਤੇਰੇ ਕਰਕੇ ਆਈ ਸੀ, ਮੈਂ ਗੱਲਾਂ ਬਾਤਾਂ ਕਰਦੇ ਆ, ਨਾਲੇ ਸੁਭਾਅ ਸੁਭੂ ਦਾ ਵਾਹਵਾ ਪਤਾ ਲੱਗਦਾ ਵਾ ਤੇ ਕੀ ਹਿਸਾਬ ਕਿਤਾਬ ਵਾ।
ਹਾਂਜੀ।
ਤੇ ਮੈਂ ਤੇਰੇ ਕਰਕੇ ਆਈ, ਸਾਰੇ ਕੰਮ ਛੱਡ ਕੇ ਮੈਂ ਜਾ ਕੇ ਬਹਿਨੀ ਜਾ ਕੇ ਸਾਹਮਣੇ ਕੋ।
ਨਹੀਂ, ਤੁਸੀਂ ਵਧੀਆ ਕੀਤਾ ਆ, ਤੇ ਫਿਰ ਕੋਈ ਨਹੀਂ, ਅਸੀਂ ਵੀ ਤੁਹਾਡੇ ਕੋਲ ਆਇਆ ਕਰਾਂਗੇ। ਤੁਸੀਂ ਚਾਚੀ ਜੀ ਰੋਜ਼ ਆਇਆ ਕਰਿਓ।
ਹਾਂ, ਨਹੀਂ ਆਇਆ ਆਇਆ ਜਾਇਆ ਕਰਾਂਗੇ, ਆਪਣਾ ਘਰ ਵਾ। ਉਹ ਤੇ ਥੋੜਾ ਜਿਹਾ ਠੀਕ ਦੇ ਕਰਕੇ ਨਹੀਂ ਆਇਆ ਗਿਆ, ਨਹੀਂ ਤੇ ਧਿਆਨ ਤੇ ਇੱਥੇ ਹੀ ਤੁਹਾਡੇ ਘਰ ਵੱਲ ਹੀ ਧਿਆਨ ਹੀਗਾ।
ਹਾਂਜੀ।
ਮੈਂ ਨਵੀਂ ਸਵੀਂ ਵਹੁਟੀ ਕੀ ਸੋਚੂਗੀ ਵੀ ਚਾਚੀ ਆਈ ਨਹੀਂ ਆ।
ਹਾਂਜੀ, ਨਹੀਂ ਨਹੀਂ, ਕੋਈ
ਕਿੱਦਾਂ ਫਿਰ ਸਮਣ ਹੋਈ ਗੱਲ ਪੇਕਿਆਂ ਨਾਲ, ਕਿੱਦਣ ਜਾਣਾ ਫਿਰ ਆਪਾਂ?
ਫਿਰ ਹਾਲੇ ਮੇਰੀ ਸਲਾਹ ਨਹੀਂ ਹੋਈ, ਪਰ ਅ, ਭਾਬੀ ਦਾ ਫੋਨ ਆਇਆ ਸੀ ਜੇ, ਤੇ ਉਹ ਕਹਿਣ ਡੇ ਸੀ ਕਿ ਜੋ ਸਲਾਹ ਹੋਊਗੀ ਦੱਸ ਦਿਓ। ਮੈਂ ਕੋਈ ਨਹੀਂ, ਤੁਹਾਨੂੰ ਦੱਸ ਦਾਂਗੀ।
ਆਹੋ, ਹੁਣ ਫਿਰ ਆਪਾਂ ਨੂੰ ਜਾਣਾ, ਫਿਰ ਲੈਣ ਵੀ ਜਾਣਾ, ਲੈਣ ਵੀ ਮੁੜ ਕੇ ਫਿਰ ਅਹ, ਜਾਣਾ ਹੀ ਆ। ਤੇ ਚੱਲ ਇਹ ਰਸਮਾਂ ਜਿਹੜੀਆਂ ਤੁਸੀਂ ਵੀ ਕਰ ਲੈਂਦੇ ਛੇਤੀ ਛੇਤੀ, ਤੇ ਮੁੜ ਕੇ ਚਲੋ ਵੀ ਕੰਮ ਹੋ ਜਾਂਦਾ।
ਨਹੀਂ, ਕੋਈ ਨਹੀਂ ਜੀ। ਹਾਂਜੀ, ਉਹ ਵੀ ਫਿਰ ਕਰਾਂਗੇ ਘਰ ਸਲਾਹ, ਹਾਲੇ ਕੀਤੀ ਨਹੀਂ ਜੇ ਕੋਈ।
ਚਾਚਾ ਜੀ, ਵਧੀਆ ਵਧੀਆ ਵਿਆਹ ਦਾ ਪ੍ਰੋਗਰਾਮ ਭੁਗਤ ਗਿਆ।
ਨਹੀਂ ਆਹੋ, ਬਾਬੇ ਦੀ ਮਿਹਰ ਨਾਲ ਸਾਰੀਆਂ ਰਸਮਾਂ ਵਧੀਆ ਹੋ ਗਈਆਂ ਆ।
ਆਹੋ, ਬਸ ਥੋੜਾ ਜਿਹਾ ਨਾ ਪਹਿਲਾਂ ਮੈਂ ਕਿਹਾ ਮੌਸਮ ਬੱਦਲ ਜਿਹਾ ਹੋ ਗਿਆ ਤੇ ਮੈਂ ਕਿਹਾ ਭਾਵੇਂ ਖਰਾਬੀ ਕਰੇ, ਪਰ ਪ੍ਰਮਾਤਮਾ ਨੇ ਚਲੋ ਟਾਈਮ ਕਢਾਤਾ।
ਨਹੀਂ ਨਹੀਂ, ਬੜਾ ਵਧੀਆ ਟਾਈਮ ਨਿਕਲ ਗਿਆ ਆ।
ਹਾਂ।
ਤੇ ਹੁਣ ਤਿਆਰ ਹੋਏ ਚੱਲੇ ਕਿਤੇ?
ਹਾਂ, ਜਾਣਾ ਹੀ ਹੁਣ, ਬਸ ਨਿਕਲ ਲੱਗੇ ਪਿੰਡ ਨੂੰ।
ਮੈਂ ਕਹਿੰਦਾ ਰਹਿੰਦੇ ਸਗੋਂ।
ਇੰਨੇ ਦਿਨ ਹੋ ਗਏ ਜੇ ਆਇਆ ਨੂੰ, ਤੁਹਾਨੂੰ ਪਤਾ ਪਿੱਛੇ ਫਿਰ ਵਿਗੜਦਾ ਵਾ। ਮੰਮੀ ਹੁਣੀ ਫੋਨ ਡੇ ਕਰਨ ਵੀ ਆ ਜਾਓ ਹੁਣ।
ਤੇ ਚੱਲ ਜੇ ਸਰਦਾ ਪਿੱਛੇ ਇੱਕ ਅੱਧਾ ਦਿਨ ਵੇਖ ਲਾ ਮੇਰਾ ਪੁੱਤ।
ਵੇਖ ਲਓ ਚਾਚਾ ਜੀ, ਵਿਆਹ ਤੋਂ ਪਹਿਲਾਂ ਆਏ ਹਾਂ ਤੇ ਮਗਰੋਂ ਚੱਲੇ ਆ, ਸਾਰੇ ਰਿਸ਼ਤੇਦਾਰ ਚੱਲ ਗਏ ਆ ਤੇ ਅਸੀਂ ਨਹੀਂ ਜੇ ਕਿਸੇ ਗੱਲੋਂ ਵੀ ਪਿੱਛੇ ਹਟੇ ਵੀ ਸਾਰਾ ਕੰਮ ਨਿਬੇੜ ਕੇ ਜਾਣਾ ਵਾ।
ਤੇ ਮੈਂ ਮੇਰਾ ਪੁੱਤ ਗੱਲ ਦਾ ਗੁੱਸਾ ਨਾ ਕਰੀ ਮੇਰੀ ਦਾ, ਮੈਂ ਕਹਿੰਦਾ ਗੁਰਲੀਨ ਨੂੰ ਛੱਡ ਜਾ ਚੱਲ ਦੋ ਦਿਨ ਹੀ ਤੇ।
ਚਾਚਾ ਜੀ, ਮੈਂ ਤੇ ਅੱਗੇ ਉਹਨੂੰ ਮਸਾਂ ਮਨਾਉਣ ਡਿਆ ਜੇ, ਉਹ ਕਹਿਣ ਡਈ ਮੈਂ ਜਾਣਾ ਨਹੀਂ ਅਜੇ, ਰਹਿਣ ਦਿਓ ਮੈਨੂੰ।
ਤੇ ਰਹਿਣ ਦੇ ਮੇਰਾ ਪੁੱਤ ਦੋ ਦਿਨ।
ਮੈਂ ਤੇ ਚਾਚਾ ਜੀ ਸਰਦਾ ਨਹੀਂ ਜੇ ਹੈਗਾ ਫਿਰ ਕਿੱਦਾਂ, ਤੁਹਾਨੂੰ ਪਤਾ ਪਿੱਛੇ ਦਾ ਵੇਖਣਾ ਪੈਂਦਾ ਵਾ।
ਆਹੋ, ਇਹ ਤੇ ਗੱਲ ਹੈਗੀ ਆ, ਕੰਮ ਧੰਦੇ ਦੇ ਘਰਾਂ ਦੇ ਬੜੇ ਹੁੰਦੇ ਆ।
ਬਥੇਰੇ ਦਿਨ ਲਾਤੇ ਜੇ, ਕੋਈ ਗੱਲ ਨਹੀਂ ਫੇਰ ਆ ਜਾਂਗੇ, ਇਹ ਕਿਹੜਾ ਦੂਰ ਆ।
ਚੱਲ ਵੇਖ ਲੈ ਆਪਣੀ ਮਰਜ਼ੀ, ਮੈਂ ਤੇ ਕਹਿੰਦਾ ਕਿ ਚੱਲ ਆਈ ਆ ਕੁੜੀ, ਦੋ ਦਿਨ ਰਹਿ ਪੈਂਦੀ ਉਹ ਤੇ ਵਹੁਟੀ ਲਾਗੇ ਜਾਂ ਜੀ ਲੱਗ ਜੂ ਉਹਦਾ ਵੀ।
ਚਲੋ ਠੀਕ ਹੈ ਚਾਚਾ ਜੀ, ਜੇ ਤੁਸੀਂ ਇੰਨਾ ਕਹਿੰਦੇ ਜੇ ਨਾ, ਜਿੱਥੇ ਇੰਨੇ ਦਿਨ ਦੋ ਦਿਨ ਹੋਰ ਰਹਿ ਪਏ, ਤੇ ਇਹ ਆ ਵੀ ਦੋ ਤਿੰਨ ਦਿਨ ਬਾਅਦ ਨਾ ਫੋਨ ਕਰ ਦਿਓ, ਫਿਰ ਮੈਂ ਆਣ ਕੇ ਲੈ ਜਾਵਾਂਗਾ।
ਆਹੋ, ਕੋਈ ਨਹੀਂ, ਫੋਨ ਕਰ ਦਾਂਗੇ ਤੈਨੂੰ, ਚਾਹੇ ਮੈਂ ਆਪ ਛੱਡ ਆਊਂਗਾ ਜੇ ਨਾ ਲੱਗੂ ਤੇਰਾ ਟਾਈਮ ਤੇ।
ਹਾਂ, ਬਿਲਕੁਲ ਬਿਲਕੁਲ, ਤੇ ਕੋਈ ਗੱਲ ਨਹੀਂ, ਫਿਰ ਮੈਂ ਨਿਕਲਦਾ, ਅੱਗੇ ਲੇਟ ਹੋ ਗਿਆ।
ਆਹੋ, ਚੱਲ ਠੀਕ ਆ, ਚੱਲ ਮੇਰਾ ਪੁੱਤ ਫਿਰ ਤੂੰ।
ਚੰਗਾ ਫਿਰ।
ਓਕੇ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ, ਹੋਰ ਮੈਂ ਠੀਕ ਠਾਕ?
ਹਾਂਜੀ ਵਧੀਆ। ਆ ਲਓ ਚਾਚੀ ਜੀ ਚਾਹ। ਆ ਲਓ ਭਾਬੀ ਜੀ।
ਹੋਰ ਸੁਣਾ, ਸਹੁਰੇ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਬਸ ਵਧੀਆ।
ਹੁਣ ਸੁਣਾਓ ਚਾਚੀ ਜੀ, ਠੀਕ ਜੀ?
ਹਾਂ, ਹੁਣ ਮੈਂ ਗੁਰਲੀਨ ਠੀਕ ਆ।
ਆਪਣੀ ਸਿਹਤ ਦਾ ਨਾ ਧਿਆਨ ਰੱਖਿਆ ਕਰੋ, ਤੁਸੀਂ ਜ਼ਿਆਦਾ ਹੀ ਘਰ ਨਾਲ ਲੱਗੇ ਰਹਿੰਦੇ ਹੋ। ਮੈਂ ਵੇਖਣ ਦੀ ਕਦੀ ਵਿਹੜਾ ਧੋਲਾ, ਕਦੀ ਕੱਪੜੇ ਧੋਲਾ, ਪਾਣੀ 'ਚ ਹੱਥ ਘੱਟ ਪਾਇਆ ਕਰੋ।
ਪਰ ਤਾਂ ਹੁਣ ਆਪ ਹੀ ਕਰਨਾ, ਫਿਰ ਕਿੰਨੇ ਕਰਨਾ ਵਾ? ਉਹ ਅੱਗੇ ਮੰਮੀ ਤੇਰੀ ਗੁੱਸੇ ਹੋਣ ਡਈ ਵੀ ਤੁਸੀਂ ਸਾਰੇ ਕੰਮ ਹੋ ਗਏ ਤੇ ਕਹਿਣਾ ਚਾਚੀ ਆਈ ਨਹੀਂ ਆ।
ਕੀ ਸੋਚਣਗੇ? ਤੇ ਮੈਂ ਉਹ ਮਾਫੀ ਮੰਗਣੀ ਮੈਂ, ਹੋਰ ਕੀ ਹੈ ਫਿਰ, ਗਲਤੀ ਆ ਫਿਰ, ਹੋਰ ਕੀ ਆ।
ਚਾਚੀ ਜੀ, ਤੁਸੀਂ ਮਾਫੀ ਕਿਉਂ ਮੰਗਣੀ ਹੈ? ਸਾਨੂੰ ਵੀ ਪਤਾ ਵਾ ਵੀ ਹੁਣ ਚੱਲ ਤੁਸੀਂ ਇਕੱਲਿਆਂ ਹੀ ਕੰਮ ਕਰਨਾ ਵਾ, ਤੇ ਕੋਈ ਗੱਲ ਨਹੀਂ। ਤੁਹਾਨੂੰ ਪਤਾ ਮੰਮੀ ਥੋੜਾ ਜਿਹਾ ਉਦਾਂ ਹੀ ਗਰਮ ਹੋ ਜਾਂਦੇ ਨੇ।
ਉਹਦਾ ਸੁਭਾਅ ਚੰਗਾ ਵਾ ਸਮਨ ਦਾ ਵੀ।
ਵਧੀਆ ਲੱਗਾ ਭਾਬੀ ਜੀ ਦਾ ਸੁਭਾਅ?
ਹਾਂ, ਬਹੁਤ ਵਧੀਆ, ਹਾਂ, ਬਹੁਤ ਵਧੀਆ ਸੁਭਾਅ।
ਚਾਚੀ ਜੀ, ਮੈਨੂੰ ਵੀ ਬੜਾ ਇਹਨਾਂ ਦਾ ਸੁਭਾਅ ਚੰਗਾ ਲੱਗਾ, ਭਾਬੀ ਜੀ ਬੜਾ ਹੀ ਕਰਦੇ ਨੇ ਮੇਰੇ ਨਾਲ।
ਚਲੋ ਹੁਣ ਰਲ ਮਿਲ ਕੇ ਹੀ ਆ ਨਾ ਹੁਣ ਟਾਈਮ ਕੱਢਣਾ ਇਦਾਂ ਹੀ। ਉਹ ਤਾਂ ਅੱਗੇ ਨਾਂ ਲੈਣ ਦੀ ਆਖਣ ਡਈ ਗੁਰਲੀਨ ਵੱਲੋਂ, ਮੈਂ ਕਿਹਾ ਗੁਰਲੀਨ ਚੱਲੀ ਆ, ਤੇ ਆਖਣ ਡਈ ਨਹੀਂ ਮੈਂ ਨਹੀਂ ਜਾਣ ਦੇਣਾ ਜੇ, ਮੈਂ ਕਹਿਣ ਡਈ ਦੀਦੀ ਨੂੰ ਕਿ ਰਹਿਣ ਦੋ, ਹੋਰ ਥੋੜੇ ਦਿਨ ਰਹੋ, ਮੇਰਾ ਜੀ ਲੱਗਾ ਰਹੂ।
ਚਲੋ ਜੀ, ਤੁਸੀਂ ਮਾਰੋ ਆਪਣੀ ਨੂੰਹ ਨਾਲ ਗੱਲਾਂ ਤੇ ਮੈਂ ਚਾਚਾ ਜੀ ਨੂੰ ਚਾਹ ਦੇ ਆਵਾਂ।
ਕੋਈ ਨੀ ਚਾਚੀ ਜੀ, ਹੁਣ ਨਾ ਏਦਾਂ ਹੀ ਆਉਂਦੇ ਜਾਂਦੇ ਰਹੋ, ਠੀਕ ਆ?
ਠੀਕ ਆ, ਠੀਕ।
ਚਾਚੀ ਜੀ, ਤੁਸੀਂ ਤੁਰ ਵੀ ਪਏ, ਬਹਿ ਜਾਣਾ ਸੀ ਘੜੀ।
ਗੁਰਲੀਨ, ਘਰ ਬੜੇ ਬਹੁਤ ਕੰਮ ਆ, ਮੈਂ ਕੰਮ ਛੱਡ ਕੇ ਆਈ ਆ।
ਚਾਚੀ ਜੀ, ਸੱਚ ਪੁੱਛਣਾ ਤੁਹਾਡੇ ਨਹੀਂ ਕੰਮ ਨਿਬੜਦੇ ਹੈਗੇ।
ਦੀਦੀ, ਮੈਂ ਤੇ ਆਪ ਇਹਨਾਂ ਨੂੰ ਕਹਿਣ ਡਈ ਹਾਂ ਵੀ ਰਹਿ ਪਓ, ਕਹਿੰਦੇ ਨਹੀਂ, ਅੱਗੇ ਅੱਗੇ ਕਿੰਨਾ ਚਿਰ ਹੋ ਗਿਆ ਵਾ ਅ, ਬੈਠਿਆਂ ਨੂੰ।
ਚੱਲ ਕੋਈ ਗੱਲ ਨਹੀਂ।
ਮੈਂ ਫੇਰ ਆ ਜਾਊਂਗੀ ਇੱਥੇ, ਤੁਹਾਡੇ ਲਾਗੇ ਹੀ ਆਉਂਦੀ ਜਾਂਦੀ ਰਹਿਣਾ, ਕੋਈ ਗੱਲ ਨਹੀਂ।
ਚਾਚਾ ਜੀ ਤੁਹਾਡੇ ਤੋਂ ਪਹਿਲਾਂ ਹੀ ਚਲ ਗਏ ਨੇ।
ਉਹ ਮੇਰੇ ਤੋਂ ਵੀ ਜ਼ਿਆਦਾ ਕਾਹਲੇ ਨੇ, ਆਉਂਦੀ ਵੀ ਬੜੀ ਕਾਹਲੀ ਹੁੰਦੀ ਆ ਤੇ ਜਾਂਦੀ ਵੀ ਬੜੀ ਕਾਹਲੀ ਹੁੰਦੀ ਇਹਨਾਂ ਨੂੰ।
ਆਂਦੇ ਡੰਗਰ, ਉਹ ਕਹਿਣ ਦੇ ਡੰਗਰਾਂ ਦਾ ਵੇਖਣਾ, ਪੱਠਿਆਂ ਦਾ ਟਾਈਮ ਹੋ ਗਿਆ।
ਉਹ ਹੀ ਨਾ, ਤੇ ਫਿਰ ਮੈਂ ਵੀ ਹੁਣ ਕੰਮ ਛੱਡ ਕੇ ਆਈ, ਹੁਣ ਉਹ ਕਹਿਣਾ ਬੜਾ ਇੰਨਾ ਹੀ ਹੈ। ਚਲੋ ਠੀਕ।
ਹਾਂ, ਚਲੋ ਠੀਕ ਚਾਚੀ ਜੀ।
ਹਾਂ, ਚੰਗਾ ਗੁਰਲੀਨ, ਆਵੀਂ ਫਿਰ ਤੂੰ ਹੈ।
ਚੰਗਾ ਚਾਚੀ ਜੀ, ਮੈਂ ਹੁਣੇ ਆਈ, ਤੁਸੀਂ ਬਸ ਮੇਰੇ ਆਉਂਦਿਆਂ ਨੂੰ ਕੋਈ ਤਿਆਰ ਰੱਖੋ ਚੀਜ਼।
ਹਾਂ, ਆ ਜੀ, ਆ ਜੀ। ਠੀਕ ਆ, ਠੀਕ ਆ।
ਲਾ ਪੁੱਤ, ਤੂੰ ਵੀ ਇੰਨਾ ਕਾਹਲਾ ਪੈ ਗਿਆ ਵਾ।
ਹਾਂਜੀ। ਉਹ ਮੰਮੀ, ਕਾਹਲੇ ਪੈਣ ਦੀ ਗੱਲ ਨਹੀਂ ਆ, ਤੁਹਾਨੂੰ ਪਤਾ ਦਿਨ ਬੜੇ ਹੋ ਗਏ ਹੁਣ।
ਹਾਂ, ਤੇ ਜਿੱਥੇ ਇੰਨੇ ਦਿਨ ਰਿਹਾ, ਹੋਰ ਵੀ ਦੋ ਚਾਰ ਦਿਨ ਰਹਿ ਜਾਂਦਾ ਤੇ ਫਿਰ ਕੀ ਸੀ, ਵਾਹਵਾ ਰੌਣਕ ਜੀ ਲੱਗੀ ਸੀ।
ਮੰਮੀ, ਗੁਰਲੀਨ ਤੁਹਾਡੇ ਕੋਲ ਰਹਿਣਾ ਹੀ ਇਹਨੇ।
ਚੱਲ ਉਹਨੇ ਤੇ ਰਹਿਣਾ ਹੀ ਆ।
ਤੇ ਕੋਈ
ਤੁਸੀਂ ਆਪਣੀ ਜਗ੍ਹਾ, ਮੈਂ ਆਪਣੀ ਜਗ੍ਹਾ।
ਆਹੋ।
ਹੈ ਸਹੀ ਹੈ ਗੁਰਲੀਨ, ਪਰ ਤੈਨੂੰ ਪਤਾ ਹੀ ਆ ਵੀ ਫਿਰ ਪੈਲੀ ਬੰਨੇ ਜਾ ਕੇ ਸਪਰੇਅ ਸਪਰੂ ਵੀ ਕਰਨੀ ਆ, ਫਿਰ ਔਖਾ ਹੋ ਜਾਂਦਾ ਕੰਮ।
ਹਾਂ, ਤੇ ਚੱਲ ਠੀਕ ਆ, ਤੇ ਫਿਰ ਨਾ ਹੁਣ ਆਉਂਦਾ ਜਾਂਦਾ ਰਿਹਾ ਕਰੀ, ਇਹ ਨਾ ਹੋਏ ਵੀ ਹੁਣ ਇੱਧਰ ਦਾ ਕੰਮ ਮੁੱਕ ਗਿਆ ਤੇ ਹੁਣ ਮੈਂ ਜਾਣਾ ਨਹੀਂ ਉੱਥੇ।
ਕੋਈ ਗੱਲ ਉਹ ਨਹੀਂ ਮੰਮੀ, ਇਦਾਂ ਦੀ ਤੁਸੀਂ ਚਿੰਤਾ ਨਾ ਲਿਆ ਕਰੋ, ਇਹ ਵੀ ਮੇਰਾ ਆਪਣਾ ਘਰ ਵਾ।
ਹਾਂ। ਹਾਂ।
ਲਵ, ਮੈਂ ਕੀ ਕਹਿਣ ਡਈ ਜੀ, ਜਿਹੜੇ ਮੈਂ ਕੱਪੜੇ ਰੱਖੇ ਸੀ ਉਹ ਰੱਖ ਲਏ ਸਾਰੇ ਗੱਡੀ 'ਚ?
ਹਾਂ, ਉਹ ਡਿੱਗੀ 'ਚ ਮੈਂ ਰੱਖ ਲਿਆ ਗੁਰਲੀਨ।
ਅੱਛਾ, ਚੱਲ ਜੇ ਜਿਹੜਾ ਕੋਈ ਰਹਿ ਜਾਏਗਾ ਮੈਂ ਇੱਥੇ ਹੀ ਲੈ ਆਵਾਂਗੀ।
ਉਹ ਕੋਈ ਗੱਲ ਨਹੀਂ, ਤੂੰ ਅਜੇ ਇੱਥੇ ਆ, ਫਿਰ ਫੇਰਾ ਮੈਂ ਮਾਰਨਾ ਹੀ ਆ। ਕਿਉਂ ਮੰਮੀ?
ਆਹੋ, ਲੈਣ ਆਉਣਾ ਹੀ ਆ।
ਜਿੱਦਣ ਲੈਣ ਆਉਣਗੇ ਫਿਰ ਇਹਨਾਂ ਨੂੰ ਕਹਾਂਗੀ, ਮੰਮੀ ਨੂੰ ਵੀ ਲੈ ਆਇਓ ਸਗੋਂ।
ਆਹੋ।
ਚਲੋ ਠੀਕ ਆ, ਕੋਈ ਨਹੀਂ।
ਆਹੋ, ਮੰਮੀ ਆਪਣੀ ਨੂੰ ਵੀ ਨਾਲ ਲਈ ਆਇਓ, ਤੇ ਜਿਹੜਾ ਕੋਈ ਲੀੜਾ ਰਹਿ ਵੀ ਜਾਊਗਾ ਫੇਰ ਚਲ ਜਾਊਗਾ।
ਬਿਲਕੁਲ, ਤੇ ਕੋਈ ਨਹੀਂ, ਮੈਂ ਚੱਲਦਾ ਗੁਰਲੀਨ, ਜਾ ਕੇ ਮੈਂ ਪਹੁੰਚ ਕੇ ਫੋਨ ਕਰਦਾ ਗਾ।
ਆਹੋ ਤੇ
ਗੁਰਲੀਨ, ਵੇਖ ਲੈ ਆਪਣੇ ਵੀਰ ਦੀਆਂ ਗੱਲਾਂ, ਮੈਂ ਦੱਸਿਆ ਵੀ ਹੈਗਾ ਸੀ ਵੀ ਲਵ ਨੇ ਜਾਣਾ ਵਾ ਤੇ ਚੱਲ ਤੂੰ ਮਿਲੀ ਉਹਨੂੰ, ਤੇ ਪਰ ਇਹ ਮੁੰਡੇ ਦਾ ਤੇ ਕੋਈ ਹਾਲ ਨਹੀਂ ਨਾ, ਇਹਦੀ ਯਾਰੀ ਦੋਸਤੀ ਨਹੀਂ ਮੁੱਕਦੀ।
ਉਹ ਮੰਮੀ, ਚੱਲ ਕੋਈ ਗੱਲ ਨਹੀਂ ਫਿਰ।
ਮੰਮੀ, ਉਹਨਾਂ ਨੂੰ ਪਤਾ ਹੀ ਹੈ ਬਾਜਵੀਰ ਦੇ ਸੁਭਾਅ ਦਾ, ਹੁਣ ਉਹਨਾਂ ਨੂੰ ਪਤਾ ਵਾ ਵੀ ਉਹ ਮੁੰਡਿਆਂ 'ਚ ਰਹਿੰਦੇ ਆ।
ਉਹ ਤੁਸੀਂ ਐਵੇਂ ਘਬਰਾਉਣ ਡੇ ਜੇ, ਮੈਂ ਤੁਹਾਨੂੰ ਅਸਲ ਗੱਲ ਦੱਸਾਂ, ਜਦੋਂ ਚੱਲਿਆ ਸੀ ਨਾ, ਉਹ ਮੈਨੂੰ ਕਹਿ ਗਿਆ ਸੀ ਵੀ ਭਾਜੀ ਮੈਂ ਆਉਣਾ ਜੇ ਰਾਤ ਨੂੰ, ਤੇ ਮੰਮੀ ਨੂੰ ਮੈਂ ਕਿਹਾ ਵੀ ਘੰਟੇ 'ਚ ਆ ਜਾਣਾ, ਤੁਸੀਂ ਟੈਨਸ਼ਨ ਨਾ ਲਿਓ।
ਆਹੋ, ਇਹਨੇ ਜਿੱਥੇ ਬਹਿਣਾ ਹੁੰਦਾ ਛੇਤੀ ਉੱਠਣਾ ਥੋੜਾ, ਘਰ ਵੱਲ ਥੋੜਾ ਵੇਖਣਾ ਮੁੜ ਕੇ।
ਚੱਲ ਚੱਲ ਮੰਮੀ, ਤੁਸੀਂ ਕਿਉਂ ਗੁੱਸਾ ਕਰਦੇ ਹੋ?
ਮੰਮੀ ਹੁਣ ਘਰ ਵਾਲਾ ਬਣ ਗਿਆ ਨਾ, ਵੇਖਿਓ ਐਸੀ ਨਕੇਲ ਪੈਣੀ ਹੈ, ਦੋ ਚਾਰ ਮਹੀਨੇ ਤੁਸੀਂ ਰੁਕ ਜਾਓ, ਜੇ ਕੁਸਕਿਆ ਕਰੂਗਾ ਤਾਂ ਵੀ ਯਾਰਾਂ ਦੇ ਫੋਨ ਨਾ ਕੱਟਿਆ ਕਰੂਗਾ ਤੇ ਮੈਨੂੰ।
ਉਹ ਤੇ ਪੁੱਤ ਹੁਣ ਟਾਈਮ ਹੀ ਦੱਸੂਗਾ, ਫੋਨ ਕੱਟਦਾ ਵਾ ਕਿ ਚੁੱਕਦਾ ਵਾ, ਇਹਦਾ ਸੁਭਾਅ ਨਹੀਂ ਬਦਲਣਾ।
ਚਲੋ ਠੀਕ ਹੈ।
ਇੰਨਾ ਕੁ ਸ਼ੁਕਰ ਹੈ ਕਿ ਜਿਹੜਾ ਇਹਨੇ ਚਲੇ ਬਾਹਰ ਛੇਤੀ ਜਾਣਾ।
ਠੀਕ ਆ।
ਹਾਂ, ਚੰਗਾ ਚੰਗਾ।
ਓਦਾਂ ਮੰਮੀ ਚੰਗਾ ਹੋ ਗਿਆ ਮੈਨੂੰ ਛੱਡ ਗਏ ਆ।
ਆਹੋ, ਮੈਨੂੰ ਤਾਂ ਨਹੀਂ ਸੀ ਮੈਦ, ਤੈਨੂੰ ਆਖਣ ਡਿਆ ਸੀ ਵੀ ਤਿਆਰ ਹੋ।
ਮੈਨੂੰ ਤੇ ਬੜੇ ਦਿਨਾਂ ਦੇ ਕਰਨ ਦੇ ਸੀ, ਗੁਰਲੀਨ ਚੱਲੀਏ ਇੱਕ ਫੇਰਾ ਮਾਰੀਏ।
ਹਾਂ।
ਤੁਹਾਨੂੰ ਪਤਾ ਜਦੋਂ ਘਰ ਚੱਲੀਏ ਨਾ, ਘਰੋਂ ਨਹੀਂ ਨਿਕਲਿਆ ਜਾਂਦਾ ਹੈਗਾ, ਘਰ ਦੇ ਕੰਮ ਨਹੀਂ ਨਿਬੜਦੇ ਹੈਗੇ।
ਨਹੀਂ, ਉਸ ਤਰ੍ਹਾਂ ਗੁਰਲੀਨ ਮੈਂ ਇੰਨਾ ਕੁ ਹਿਸਾਬ ਲਾਇਆ ਕਿ ਲਵ ਦਾ ਸੁਭਾਅ ਚੰਗਾ ਵਾ, ਕਹਿਣਾ ਮੰਨ ਲੈਂਦਾ ਵਾ। ਮੈਂ ਇੱਕ ਵਾਰੀ ਆਖਿਆ ਵੀ ਗੁਰਲੀਨ ਨੂੰ ਛੱਡ ਜਾ, ਤੇ ਵਿਚਾਰਾ ਛੱਡ ਗਿਆ ਵਾ।
ਆਹੋ, ਉਹ ਤੇ ਹੈ ਵਾ। ਤੇ ਮੰਮੀ ਮੈਂ ਪਤਾ ਕੀ ਕਹਿਣ ਡਈ ਆ, ਭਾਬੀ ਜੀ ਹੁਣਾਂ ਨੂੰ ਕਿਹੋ ਵੀ ਕੱਲ ਨੂੰ ਫੇਰਾ ਪਾਵਣ।
ਹਾਂ, ਨਹੀਂ ਮੈਂ ਤੇ ਕਹੂੰਗੀ ਨਾ ਵੀ ਇੱਕ ਵਾਰੀ ਫੇਰਾ ਪਾ ਆਉਣਗੇ ਨਾ, ਤੇ ਫੇਰ ਚੱਲ ਉਹ ਉਹ ਵੀ ਭਾਰਾ ਲੱਥ ਜੂਗਾ।
ਉਹ ਵੀ ਤੇ ਨਾਲੇ ਇਹ ਵੀ ਲੈਣ ਲੈਣ ਵੀ ਆ ਜਾਣਗੇ ਤੇ ਲੈਣ ਵੀ ਚੱਲ ਜਾਣਗੇ।
ਹੂੰ
ਇਹ ਵੀ ਕਿਉਂ ਵੀ ਇੱਕ ਦਿਨ ਹੀ ਭਾਬੀ ਕੋਲ ਰਿਹਾ ਜਾਣਾ। ਤੁਹਾਨੂੰ ਪਤਾ ਵਾ ਹੁਣ ਵੀਰ ਜੀ ਦੀ ਤੇ ਫਲੈਟ ਹੋ ਜਾਣੀ ਹੈ, ਟਿਕਟ ਤੇ ਆ ਗਈ ਆ।
ਹੂੰ ਆਹੋ, ਨਾਲੇ ਤੇਰੇ ਹੁੰਦਿਆਂ ਹੁੰਦਿਆਂ ਸਾਰੇ ਵਿਹਾਰ ਹੋ ਜਾਣਗੇ।
ਇਹੋ ਤੇ ਮੈਂ ਕਹਿਣ ਡਈ ਆਂ।
ਹੂੰ, ਚੱਲ ਠੀਕ ਹੈ ਫਿਰ।
ਤਾਂ ਆ ਜਾਓ ਮੰਮੀ, ਫਿਰ ਵੇਖੀ ਭਾਬੀ ਇਕੱਲੇ ਬੈਠੇ।
ਹਾਂਜੀ।
ਆ ਡੰਗਰ ਬੰਨ੍ਹ ਆਏ ਜੋ?
ਅੰਬ ਵੇਖਣਾ, ਡੰਗਰ ਤਾਂ ਠੀਕ ਹੈ।
ਅੱਛਾ, ਪੱਠੇ ਪੁੱਠੇ ਪਾ ਕੇ ਤਾਂ।
ਤੇ ਉਹ ਤੂੰ ਡੰਗਰ ਡੁੰਗਰ ਸੈੱਟ ਆ, ਪਰ ਧਾਰਾਂ ਦਾ ਟਾਈਮ ਹੋਇਆ, ਧਾਰਾਂ ਕੱਢ ਲਈ। ਤੇ ਤੂੰ ਉਹ ਦੱਸ ਵੀ ਕੀਤਾ ਹੀ ਫੋਨ ਉਹਨਾਂ ਨੂੰ?
ਮੈਂ ਨਾ ਸਾ ਕੀਤਾ ਸੀ ਫੋਨ ਸਮਨ ਨੂੰ, ਤੇ ਸਮਨ ਆਖਣ ਡਈ ਵੀ ਅਜੇ ਤੇ ਮੈਨੂੰ ਕੋਈ ਪਤਾ ਨਹੀਂ ਲੱਗਦਾ, ਤੇ ਭਾ ਮੈਂ ਭਾਬੀ ਸ਼ਾਮਾਂ ਨੂੰ ਤੁਹਾਨੂੰ ਫੋਨ ਕਰਕੇ ਤੇ ਫਿਰ ਦੱਸ ਦਿੰਦੀ ਆ।
ਚੱਲ ਕੋਈ ਨਹੀਂ, ਉਹਨਾਂ ਨੂੰ ਕਹੀਂ ਸਲਾਹ ਕਰਕੇ ਦੱਸਾਂ ਤੇ ਫਿਰ ਅਸੀਂ ਵੀ ਕਿਹਾ ਆਪਣਾ ਕੋਈ ਕਰਨਾ ਬੰਦੋਬਸਤ ਵੀ ਇਹ ਦੋ ਤਿੰਨ ਦਿਨ ਦਾ ਵਿੱਚ ਦੇਣ, ਵੀ ਦਸ ਦਿਨ ਉਹਨਾਂ ਨੂੰ ਕਹੀਂ, ਉਹਨੂੰ ਕਰਕੇ ਸਲਾਹ ਦੱਸਣ ਤੈਨੂੰ ਮੈਂ।
ਆਹੋ। ਨਹੀਂ। ਹਾਂਜੀ। ਆਹੋ, ਤੇ ਸਮਨ ਆ ਸਮਨ ਨੇ ਏਦਾਂ ਹੀ ਮੈਨੂੰ ਅੱਗੋਂ ਆਖਿਆ ਵੀ ਕਹਿੰਦੀ ਕੋਈ ਨਹੀਂ ਭਾਬੀ, ਮੈਂ ਪੁੱਛ ਕੇ ਤੁਹਾਨੂੰ ਸਲਾਹ ਕਰਕੇ ਫਿਰ ਸ਼ਾਮਾਂ ਨੂੰ ਦੱਸ ਦਿੰਦੀ ਆ, ਤੇ ਸ਼ਾਮਾਂ ਤੱਕ ਵੇਟ ਕਰ ਲੈਂਦੇ ਆ, ਸ਼ਾਮਾਂ ਨੂੰ ਕਰੇਗੀ ਫੋਨ।
ਆਹ ਤੇ ਪੁੱਛਣਾ ਸੀ ਵੀ ਸੁਭਾਅ ਕਿੱਦਾਂ ਆ ਉਹਦੀ ਨਨਾਣ ਦਾ?
ਮੈਂ ਪੁੱਛਿਆ ਸੀ, ਮੈਂ ਇਹ ਵੀ ਪੁੱਛਿਆ, ਮੈਂ ਮੰਮੀ ਦੀ ਸੁਣਾ ਤੇ ਘਰ ਵਾਲੇ ਪ੍ਰਾਹੁਣੇ ਦੀ ਵੀ ਸੁਣਾ ਵੀ ਕਿੱਦਾਂ ਦਾ ਸੁਭਾਅ ਸੁਭੂਆ।
ਹੂੰ।
ਅਜੇ ਤੇ ਆਂਦੀ ਵੀ ਬੜਾ ਪਿਆਰ ਕਰਦੇ ਨੇ, ਤੇ ਅਜੇ ਸੁਭਾਅ ਸਾਰਿਆਂ ਦਾ ਚੰਗਾ ਆ।
ਆਹ ਨਹੀਂ ਠੀਕ ਹੈ, ਠੀਕ ਹੈ, ਲੱਗੇ ਵਧੀਆ ਸੀ ਬੰਦੇ ਤੇ ਵੈਸੇ ਠੀਕ ਹੈ।
ਆਹੋ, ਨਹੀਂ ਨਨਾਣ ਉਹਦੀ ਚਲਾਕ ਜੀ ਲੱਗਦੀ ਸੀ ਵੇਖਣ ਨੂੰ ਪਰ।
ਨਹੀਂ, ਉਹ ਕਈ ਉਦਾਂ ਹੀ ਬੱਚਿਆਂ ਦਾ ਚਿਹਰਾ ਹੀ ਇਦਾਂ ਦਾ ਹੁੰਦਾ, ਹੋ ਸਕਦਾ ਵਧੀਆ ਹੀ ਹੋਵੇ।
ਆਹੋ, ਕਈ ਵਾਰੀ ਤੇ ਹੋ ਜਾਂਦਾ ਤੇ ਕਈ ਵਾਰੀ ਹੁੰਦੀਆਂ ਵੀ ਏਦਾਂ ਦੀਆਂ ਵਿੱਚ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪੇ ਬਾਕੀ ਕਰਨਗੇ ਐਡਜਸਟਮੈਂਟ, ਅਗਲੇ ਨੂੰ ਵੀ ਪਤਾ ਵਾ।
ਆਹੋ।
ਕੋਈ ਗੱਲ ਨਹੀਂ, ਉਹਦੀ ਫਿਕਰ ਕਰਨ ਦੀ ਗੱਲ ਕੋਈ। ਬਾਕੀ ਇਹ ਸਮਨ ਖੁਸ਼ ਆ?
ਸਮਨ ਤੇ ਆਂਦੀ ਮੈਂ ਖੁਸ਼ ਆ, ਠੀਕ ਠਾਕ ਆ, ਆਂਦੀ ਵਧੀਆ ਆ ਘਰ ਪਰਿਵਾਰ ਸਾਰਾ ਕੁਝ ਵਧੀਆ ਆ। ਤੇ
ਵੇਖ ਚੰਗਾ ਲੱਗਾ ਘਰ ਬਾਰ ਵਧੀਆ ਪਰਿਵਾਰ ਲੱਗਾ?
ਹਾਂਜੀ।
ਚੱਲ ਵਧੀਆ ਹੋ ਗਿਆ।
ਹਾਂ।
ਨਹੀਂ ਮਤਲਬ ਤਾਂ ਇਹ ਨਾ ਮੁੰਡਾ ਛੇਤੀ ਹੀ ਬਾਹਰ ਜਾਣਾ, ਛੇਤੀ ਛੇਤੀ ਵਿਆਹ ਕੀਤਾ ਤੇ ਕੋਈ ਟਿਕਟ ਟੁਕਟ ਬਾਰੇ ਗੱਲ ਕੀਤੀ ਕਿ ਨਹੀਂ?
ਆਹੋ। ਨਹੀਂ, ਇਹ ਗੱਲ ਦਾ ਮੈਨੂੰ ਚੇਤਾ ਭੁੱਲ ਗਿਆ, ਇਹ ਗੱਲ ਨਹੀਂ ਪੁੱਛੀ ਮੈਂ। ਜਿੱਦਣ ਆਉਣਗੇ ਉਦਣ ਪੁੱਛ ਲਾਂਗੀ ਸਮਨ ਨੂੰ ਵੀ ਕੀ ਆਂਦੇ ਨੇ, ਕੀ ਗੱਲਬਾਤ ਈ। ਬਾਕੀ ਆਪੇ ਪਤਾ ਲੱਗ ਹੀ ਜਾਣਾ ਏ।
ਬਾਕੀ ਜਿੱਦਣ ਆਉਣਗੇ ਗੱਲਾਂ ਬਾਤਾਂ ਮਾਰਾਂਗੇ, ਪਤਾ ਲੱਗੂ ਪਰਿਵਾਰ ਕਿੱਦਾਂ ਦਾ।
ਹਾਂ, ਬਾਕੀ ਜਿੱਦਣ ਲੈਣ।
ਤੇ ਹਾਲੇ ਤਾਂ ਆਪ ਨੂੰ ਨਹੀਂ ਪਤਾ ਹੈਗਾ ਕਿੱਦਾਂ ਦੇ ਆ।
ਹਾਂ, ਤੇ ਜਾਂ ਜਿੱਦਣ ਅਸੀਂ ਆਪ ਲੈਣ ਜਾਵਾਂਗੇ, ਉੱਥੇ ਕੁੜੀ ਕੋਲ ਬਹਿ ਖਲੋ ਕੇ ਤੇ ਗੱਲਬਾਤ ਕਰਕੇ ਪਤਾ ਲੱਗ ਜਾਂਦਾ ਵੀ ਕੀ ਹਿਸਾਬ ਕਿਤਾਬ ਏ।
ਹੂੰ, ਉਹ ਜਦੋਂ ਲੈਣ ਜਾਵਾਂਗੇ ਉਦੋਂ ਹੀ ਪਤਾ ਲੱਗ ਜਾਣਾ।
ਹਾਂ, ਜਿੱਦਣ ਉਹ ਨਾ ਫੇਰਾ ਪਾਉਣ ਆਉਣਾ ਪਹਿਲਾਂ ਦੋਵਾਂ ਜੀਆਂ ਨੇ, ਜਿੱਦਣ ਉਹ ਫੇਰਾ ਪਾਉਣ ਆਉਣਗੇ ਨਾ ਤੇ ਉਦਣ ਸਾਰੀ ਗੱਲ ਪੁੱਛ ਲਾਂਗੇ ਉਹਨਾਂ ਨੂੰ।
ਹੂੰ। ਆਹੋ। ਹੈਗਾ ਮੇਰਾ ਪੁੱਤ।
ਠੀਕ ਹੈ, ਠੀਕ ਆਹੋ, ਉਧਰ ਚੰਗੀ ਤਰ੍ਹਾਂ ਅੰਦਰ ਬਹਿ ਕੇ ਪੁੱਛ ਲਿਓ, ਮੈਂ ਬਾਹਰ ਘੁੰਮ ਫਿਰ ਆਵਾਂਗਾ ਪ੍ਰਾਹੁਣੇ ਲੈ ਕੇ।
ਆਹੋ, ਤੇ ਮੈਂ ਕੋਈ ਨਹੀਂ ਸਮਨ ਨੂੰ ਸਾਰੀ ਗੱਲਬਾਤ ਪੁੱਛ ਲਾਂਗੀ।
ਠੀਕ ਠੀਕ ਹੈ।
ਹਾਂ, ਤੇ ਬਾਕੀ ਚਲੋ ਤੁਸੀਂ ਫਿਰ ਵੇਖੋ ਤੇ ਮੈਂ ਵੀ ਆ ਗਈ ਮਗਰੋਂ।
ਆ ਜਾ ਮੁੜ ਕੇ ਆ ਜਾ, ਫਿਰ ਧਾਰਾਂ ਕੱਢੀਏ, ਫਿਰ ਬਾਕੀ ਕਰਨੀ ਗੱਲ ਗੁੱਲ ਕਰੀਏ।
ਆਹੋ, ਮੈਂ ਬਾਲਟੀਆਂ ਲੈ ਕੇ ਆਉਂਦੀ ਹਾਂ।
ਮੰਮੀ, ਗੁਰਲੀਨ ਦੀਦੀ ਕਿੱਥੇ ਗਏ ਆ?
ਇੱਥੇ ਹੀ ਹੋਣੇ ਆ ਕਿਤੇ,
ਮੈਨੂੰ ਲੱਗਦਾ ਉਹ ਚਾਚਾ ਜੀ ਘਰੇ ਚਲ ਗਈ ਆ, ਦਿਖਣ ਨਹੀਂ ਡੇ ਕਿਤੇ।
ਉਧਰ ਹੀ ਚਲ ਗਈ ਹੋਣੀ ਆ।
ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਭਾਬੀ ਜੀ ਦਾ ਨਾ ਫੋਨ ਆਇਆ ਸੀ।
ਅੱਛਾ।
ਉਹ ਕਹਿੰਦੇ ਸੀ ਕਿ ਤੁਸੀਂ ਫੇਰਾ ਪਾਉਣ ਕਦੋਂ ਆਉਣਾ ਵਾ?
ਆ ਮੈਂ ਵੀ ਸੋਚਣ ਡਈ ਹਾਂ ਵੀ ਸਵੇਰੇ ਤੁਸੀਂ ਫੇਰਾ ਪਾ ਹੀ ਆਓ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਫਿਰ ਸੁਬਾਹ ਨੂੰ ਉਧਰ ਵੀ ਜਾਣਾ ਪੈ ਜੇ ਟਿਕਟ ਵੱਲ ਵੀ।
ਹਾਂਜੀ, ਉਹ ਵੀ ਕਹਿਣ ਡੇ ਕਿ ਏਜੰਟ ਦਾ ਫੋਨ ਆਇਆ ਸੀ, ਉਹ ਕਹਿੰਦੇ ਸੀ ਕਿ ਕਿਸੇ ਦਿਨ ਵੀ ਇੱਕ ਅੱਧੇ ਦਿਨ 'ਚ ਤੁਹਾਨੂੰ ਸੱਦ ਸਕਦੇ ਆ।
ਹਾਂ। ਆਹੋ, ਤੇ ਪਾਓ ਫੇਰਾ ਤੁਸੀਂ, ਇਹ ਵੀ ਇੱਕ ਵਿਹਾਰ ਹੁੰਦਾ ਵਾ ਤੇ ਕਰਨਾ ਹੀ ਚਾਹੀਦਾ ਵਾ।
ਹਾਂਜੀ ਹਾਂਜੀ, ਉਹ ਵੀ ਕਹਿਣ ਡੇ ਕਾਹਲੇ ਪਏ ਸੀ ਫਿਰ ਵੀ ਪਾ ਜਾਓ ਫੇਰਾ ਪਹਿਲਾਂ ਤੇ ਫੇਰ ਹੀ।
ਹਾਂ, ਫੇਰੇ ਦਾ ਕੰਮ ਹੋ ਜਾਊਗਾ ਨਾ, ਫੇਰ ਚੱਲ ਤੈਨੂੰ ਨਾਲੇ ਚੌਂਕੇ ਚੜਾਵਾਂਗੇ।
ਹਮ, ਹਾਂਜੀ।
ਮੈਂ ਵੀ ਇਹੋ ਸੋਚਣ ਡਈ ਆ ਕਿ ਫੇਰੇ ਵਾਲਾ ਕੰਮ ਹੋ ਜੇ ਤੇ ਫੇਰ ਕੋਈ ਭੈਣ ਭਰਾ ਵੀ ਕਹਿ ਦਿੰਦਾ ਕਿ ਸਾਡੇ ਕੋਲ ਆਓ, ਤੇ ਫੇਰ ਚੱਲ ਉਧਰ ਵੀ ਚੱਲ ਜਾਂਗੇ।
ਹਾਂਜੀ। ਆਹੋ, ਇੱਕ ਦਿਨ ਵੀ ਥੋੜੇ ਆ ਨਾ ਫਿਰ।
ਆਹੋ, ਕੀ ਪਤਾ ਹੁਣ ਕਿਹੜੇ ਵੇਲੇ ਉਹਨੇ ਏਜੰਟ ਨੇ ਸੱਦ ਲੈਣਾ।
ਮੰਮੀ, ਮੈਂ ਸੁਖਪਾਲ ਨੂੰ ਵੇਖਣ ਡਈ, ਉਹ ਤੇ ਘਰੇ ਹੀ ਨਹੀਂ ਰਹਿੰਦੇ, ਸਵੇਰੇ ਹੁੰਦੀ ਆ ਚਲ ਜਾਂਦੇ, ਸ਼ਾਮਾਂ ਨੂੰ ਜਾ ਕੇ ਕਿਤੇ ਆਉਂਦੇ।
ਇਹਦੀ ਨਾ ਹੁਣ ਤੈਨੂੰ ਹੀ ਲਗਾਮ ਖਿੱਚਣੀ ਪੈਣੀ ਆ। ਇਹ ਘਰ ਘੱਟ ਹੀ ਬਹਿੰਦਾ ਹੁੰਦਾ, ਅਸੀਂ ਤੇ ਇਹਨੂੰ ਕੁਛ ਆਂਦੇ ਨਹੀਂ ਹੁੰਦੇ ਵੀ ਚੱਲ ਇਹਨੇ ਕਿਹੜਾ ਘਰ ਕੋਈ ਕੰਮ ਕਰਨਾ ਵਾ, ਤੇ ਚੱਲ ਘੁੰਮਦਾ ਫਿਰਦਾ ਰਹਿੰਦਾ ਮੁੰਡਿਆਂ ਦੇ ਨਾਲ।
ਹਾਂਜੀ, ਉਹ ਤੇ ਗੱਲ ਹੈਗੀ ਮੰਮੀ, ਮੈਂ ਵੇਖਣ ਡਈ ਵੀ ਗੁਰਲੀਨ ਦੀਦੀ ਵੀ ਨਹੀਂ ਆਏ, ਕਾਫੀ ਟਾਈਮ ਹੋ ਗਿਆ, ਕਿੰਨੇ ਚਿਰ ਦੇ ਗਏ ਚਾਚੀ ਹੁਣਾਂ ਘਰੇ।
ਉਹਦਾ ਵੀ ਨਾ ਤੈਨੂੰ ਮੈਂ ਕੀ ਦੱਸਾਂ, ਉਹਦਾ ਵੀ ਜ਼ਿਆਦਾ ਆਪਣੀ ਚਾਚੀ ਨਾਲ ਹੀ ਭਿੱਜਦਾ ਵਾ। ਉਹ ਉੱਧਰ ਹੀ ਜ਼ਿਆਦਾ ਖੁਸ਼ ਰਹਿੰਦੀ ਆ। ਉਹ ਤੇ ਹੁਣ ਆਉਂਦੀ ਆ ਨਾ ਸਹੁਰਿਆਂ ਤੋਂ, ਛੇਤੀ ਨਾਲ ਉਹਨੇ ਉੱਧਰ ਹੀ ਭੱਜ ਜਾਣਾ। ਤੇ ਮੈਂ ਵੀ ਕਹਿ ਦਿੰਦੀ ਕਿ ਚੱਲ ਚਾਰ ਦਿਨ ਆਈਏ, ਕੋਈ ਗੱਲ ਨਹੀਂ, ਘੁੰਮ ਫਿਰ ਲਵੇ।
ਹਾਂ, ਚਲੋ ਠੀਕ ਹੈ ਫਿਰ ਮੰਮੀ, ਮੈਂ ਵੀ ਨਾ ਭਾਬੀ ਨੂੰ ਫੋਨ ਕਰਕੇ ਦੱਸਦਾ ਵੀ ਅਸੀਂ ਫਿਰ ਸਵੇਰੇ ਆਉਣਾ, ਉਹ ਵੀ ਤਿਆਰੀ ਤਿਊਰੀ ਕਰ ਲੈਣਗੇ। ਮੈਂ ਫਿਰ ਜਾਂਦੀ ਆ।
ਹਾਂ ਚੱਲ ਠੀਕ ਆ, ਦੱਸ ਦੇ ਅਗਲੇ ਨੂੰ, ਦੱਸਿਆ ਹੋਵੇ ਨਾ ਤੇ ਫਿਰ ਚੰਗਾ ਹੁੰਦਾ। ਉਸ ਤਰ੍ਹਾਂ ਕੋਈ ਬੰਦਾ ਕਿਸੇ ਆਪਣੇ ਕੰਮ ਹੀ ਚੱਲ ਚੁਲ ਜਾਂਦਾ ਸ਼ਹਿਰ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਜਿਹੜੀ ਅਸੀਂ ਨਵੀਂ ਸਟੋਰੀ ਸ਼ੁਰੂ ਕੀਤੀ ਆ, ਉਡੀਕ, ਇੱਕ ਕੁੜੀ ਦੇ ਵਿਸ਼ਵਾਸ ਭਰੀ ਕਹਾਣੀ, ਤੇ ਸਾਰਿਆਂ ਨੇ ਉਸ ਨੂੰ ਬਹੁਤ ਪਿਆਰ ਦਿੱਤਾ ਆ ਤੇ ਉਮੀਦ ਕਰਦੇ ਹਾਂ ਅੱਗੇ ਵੀ ਤੁਸੀਂ ਇਹ ਸਟੋਰੀ ਨੂੰ ਇਦਾਂ ਹੀ ਪਿਆਰ ਦੇਵੋਗੇ। ਤੇ ਪਰ ਹਾਂ, ਤੁਹਾਨੂੰ ਜੇ ਸਟੋਰੀ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਕਈ ਵਾਰੀ ਸਾਡੇ ਕੋਲ ਵੀ ਮਿਸਟੇਕ ਹੋ ਜਾਂਦੀਆਂ ਨੇ ਸਟੋਰੀ ਦੇ ਵਿੱਚ। ਤੇ ਜੇ ਕੋਈ ਵੀ ਤੁਹਾਨੂੰ ਲੱਗੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਰਹੀ ਗੱਲ ਸਟੋਰੀ ਦੀ, ਜੇ ਤੁਹਾਨੂੰ ਪਸੰਦ ਆਉਣ ਡਈ ਆ ਸਟੋਰੀ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸਾਡੀ ਸਟੋਰੀ ਨੂੰ ਇੰਨਾ ਪਿਆਰ ਦੇਣ ਲਈ।